ਮਾੜੀ ਮੋਟੀ, ਠੀਕ ਆ, ਚੰਗੇ ਬੰਦਿਆਂ ਨੂੰ ਆਪਦੇ ਨੇੜੇ ਰੱਖੋ।
ਇਹ ਨਹੀਂ ਹੈਗਾ ਸਿਰਫ ਅਸੀਂ ਇਹ ਗੁਰਜੱਸ ਹੋਣਾ ਨੂੰ ਹੀ ਕਹਿੰਦੇ ਪਏ ਆ, ਹਨਾ ਵੀ।
ਹੋਰ ਬੰਦੇ ਬਹੁਤ ਆ, ਮੇਰੀ ਲਾਈਫ 'ਚ ਵੀ ਸੀਗੇ ਹੀ ਬੰਦੇ, ਆਪਾਂ ਉਹਨਾਂ ਤੋਂ ਵੀ ਦੂਰੀ ਬਣਾ ਲਈ ਬਈ, ਜਿਹੜੇ ਆਪਾਂ ਨੂੰ ਪਤਾ ਲੱਗਦਾਗਾ ਵੀ ਚਲੋ ਪਹਿਲਾਂ ਨਹੀਂ ਪਤਾ ਲੱਗਦਾ, ਟਾਈਮ ਪਾ ਕੇ ਪਤਾ ਲੱਗ ਜਾਂਦਾ ਵੀ ਕੌਣ ਕਿੰਨੀ ਕੁ ਔਕਾਤ ਦਾ ਮਾਲਕ ਹੈਗਾ।
ਤਕਰੀਬਨ 2 ਕੁ ਦਿਨ ਪਹਿਲਾਂ Meku Dhillon ਦਾ ਵਿਆਹ ਅਨਮੋਲ ਗਿੱਲ ਨਾਲ ਹੋ ਕੇ ਹਟਿਆ ਹੈ ਅਤੇ ਆਪਣੇ ਵਿਆਹ ਹੋਣ ਤੋਂ ਬਾਅਦ ਅੱਜ ਪਹਿਲੀ ਵਾਰੀ Meku Dhillon Instagram ਉੱਤੇ ਲਾਈਵ ਆਈ। ਇੰਸਟਾਗ੍ਰਾਮ ਤੇ ਲਾਈਵ ਆਉਣ ਤੋਂ ਬਾਅਦ ਸਾਰਿਆਂ ਨੇ Meku Dhillon ਨੂੰ ਇੱਕੋ ਸਵਾਲ ਪੁੱਛਿਆ ਕਿ ਤੁਹਾਡੇ ਵਿਆਹ ਤੇ ਗੁਰਜੱਸ ਕਪਲ ਕਿਉਂ ਨਹੀਂ ਸੀ ਆਏ? ਮੈਕੂ ਅਤੇ ਅਨਮੋਲ ਨੇ ਕਿਹਾ ਕਿ ਇਸ ਕਪਲ ਨੂੰ ਅਸੀਂ ਬਹੁਤ ਰੋਕਿਆ ਸੀ ਕਿ ਸਾਡੀ ਫੈਮਿਲੀ ਦੇ ਵਲੌਗ YouTube ਤੇ ਨਾ ਅਪਲੋਡ ਕਰੋ, ਇਹਦੇ ਨਾਲ ਸਾਡੀ ਫੈਮਿਲੀ ਪਰੇਸ਼ਾਨ ਹੁੰਦੀ ਆ। ਸਾਡੇ ਰੋਕਦਿਆਂ ਰੋਕਦਿਆਂ ਹੀ ਗੁਰਜੱਸ ਹੋਣਾ ਨੇ YouTube ਉੱਤੇ ਵਲੌਗ ਅਪਲੋਡ ਕਰ ਦਿੱਤੇ। ਸੋ ਇਸੇ ਕਰਕੇ Meku Dhillon ਅਤੇ ਅਨਮੋਲ ਗਿੱਲ ਇਸ ਕਪਲ ਨਾਲ ਨਾਰਾਜ਼ ਹੋ ਚੁੱਕੇ ਨੇ ਅਤੇ Meku Dhillon ਅਤੇ ਗੁਰਜੱਸ ਹੋਣਾ ਨੇ ਇੱਕ ਦੂਜੇ ਨੂੰ ਇੰਸਟਾਗ੍ਰਾਮ ਤੋਂ ਅਨਫੋਲੋ ਵੀ ਕਰ ਦਿੱਤਾ ਹੈ। ਬਾਕੀ ਸਾਰਾ ਲਾਈਵ ਤੁਸੀਂ ਜ਼ਰੂਰ ਦੇਖਿਓ, ਬਣੇ ਰਹੋ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ। ਧੰਨਵਾਦ।
ਦੂਜੀ ਗੱਲ ਹਨਾ, ਮੈਂ ਪਹਿਲੀ ਗੱਲ ਮੈਂ ਨਾ ਕੁਝ ਲਾਈਵ ਹੋ ਕੇ ਕਹਿਣਾ ਹੀ ਨਹੀਂ ਸੀਗਾ, ਪਰ ਜਦੋਂ ਆਪਾਂ ਬੰਦੇ
ਆਹ ਦੇਖ।
ਨੂੰ ਹਟਾਈ ਜਾਣਾ ਹਟਾਈ ਜਾਣਾ, ਬੰਦੇ ਨੇ ਨਾ ਹਟਣਾ ਵੀ। ਜਦੋਂ ਹਨਾ ਵੀਰੇ ਨੇ ਵਲੋਗ ਪਾਇਆ, ਮੈਂ ਨਾ ਇੰਨੀਆਂ ਰਿਕੁਐਸਟਾਂ ਕੀਤੀਆਂ, ਮੇਰੇ ਮੈਸੇਜ ਹੀ ਸੀਨ ਕਰਕੇ ਛੱਡਤੇ। ਮੈਂ ਕਿਹਾ ਵੀਰੇ ਵੀ ਨਾ ਪਾਓ, ਵੀ ਤੁਸੀਂ ਇਹ ਦੇਖੋ, ਮੇਰੇ ਮਾਸਟਰ ਜੀ ਨੇ ਉਦੋਂ ਰਾਤ 9 ਵਜੇ ਫੋਨ ਕੀਤਾ ਮੇਰੇ ਬ੍ਰਦਰ ਇਨ ਲੋ ਨੂੰ। ਚਲੋ ਹਨਾ ਸਾਡੀ ਮੈਰਿਜ ਲਾਈਫ ਹੈ, ਸਾਨੂੰ ਅਸੀਂ ਬੈਠੇ ਸੀਗੇ ਫੈਮਿਲੀ ਤੇ ਜਾਂ ਜਿੱਦਾਂ ਵੀ, ਉਹਨਾਂ ਨੂੰ ਫੋਨ ਕੀਤਾ ਵੀ ਮੈਕੂ ਨਾਲ ਗੱਲ ਕਰਾ ਦਿਓ, ਉਹਨੇ ਫਿਰ ਵੀ ਵਲੋਗ ਪਾਤਾ ਵੀ ਸਾਨੂੰ ਇਹ ਕੰਮ ਨਹੀਂ ਪਸੰਦ, ਕਿਉਂਕਿ ਉਹਦੇ ਵਿੱਚ ਮੇਰੇ ਮਾਸੀ ਸੀਗੇ ਹਨਾ, ਜਾਂ ਜਿਵੇਂ ਵੀ ਉਹ ਨਹੀਂ ਆਉਣਾ ਚਾਹੁੰਦੇ ਸੀਗੇ।
ਉਹ ਯਾਰ ਕਈ ਬੰਦੇ ਹੁੰਦੇ ਆ ਅੰਡਰਗਰਾਉਂਡ, ਕਈ ਬੰਦੇ ਬਈ ਅੰਡਰਗਰਾਉਂਡ ਰਹਿੰਦੇ ਹੈਗੇ, ਤੁਹਾਨੂੰ ਪਤਾ।